ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਇਲਾਕੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਕੋਟ-ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਉਸ 25 ਤਰੀਕ ਨੂੰ ਅਨਾਉਂਸ ਕੀਤਾ ਸੀਗਾ ਕਿ ਜਿਹੜਾ ਬਿਜਲੀ ਦਾ ਕੰਮ ਆ, ਇੱਕ ਮਹੀਨੇ ਦੇ ਵਿੱਚ ਕੰਪਲੀਟ ਹੋਏਗਾ। ਇਹ ਵਿਦਇਨ 1 ਮੰਥ ਇਹ ਜਿਹੜਾ ਕੰਮ ਆ, ਉਹ ਕੰਪਲੀਟ ਕਰਕੇ, ਖੰਨਾ ਜੀ, ਰਜਿੰਦਰ ਜੀ, ਜਿਹੜੀ ਤੁਹਾਡਾ ਮਸਲਾ ਸੀਗਾ ਬਿਜਲੀ ਵਾਲਾ, ਉਹ ਸਟੈਂਡ ਰਿਜ਼ੋਲਵਡ। 1972 ਤੋਂ ਬਾਅਦ ਤਕਰੀਬਨ ਦੋ ਪੀੜ੍ਹੀਆਂ ਲੰਘ ਗਈਆਂ, 50 ਸਾਲ ਦਾ ਸਮਾਂ, ਉਹਦੇ ਵਿੱਚ ਅੱਜ ਇਹ ਤੁਹਾਨੂੰ ਬਿਜਲੀ ਵਾਲਾ ਮਸਲਾ ਜਿਹੜਾ ਹੱਲ ਹੋ ਗਿਆ। ਅੱਜ ਸਾਡੀ ਕੋਸ਼ਿਸ਼ ਇਹ ਹੈ ਕਿ ਜਿਹੜੇ ਸਮਾਜ ਦੇ ਵਿੱਚ ਪ੍ਰਾਇਓਰਿਟੀਜ਼ ਹਟ ਗਈਆਂ ਸੀਗੀਆਂ ਪੋਲੀਟੀਸ਼ੀਅਨਾਂ ਦੀਆਂ, ਸਿਆਸੀ ਬੰਦਿਆਂ ਦੀ, ਪੋਲੀਟੀਸ਼ੀਅਨਾਂ ਦੀਆਂ ਇਹ ਪ੍ਰਾਇਓਰਿਟੀਜ਼ ਹਟ ਗਈਆਂ ਸੀਗੀਆਂ, ਅੱਜ ਉਹ ਪ੍ਰਾਇਓਰਿਟੀਜ਼ ਆਮ ਆਦਮੀ ਪਾਰਟੀ ਬਹਾਲ ਕਰ ਰਹੀ ਆ। ਅਸੀਂ ਸਮਾਜ ਦੇ ਵਿੱਚ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ ਹਰ ਕਦਮ ਕਰ ਰਹੇ ਹਾਂ। ਜੇ ਲੋਕਾਂ ਦਾ ਜੀਵਨ ਸਤਰ ਉੱਪਰ ਚੁੱਕਾਂਗੇ ਤੇ ਸਮਾਜ ਖੁਸ਼ਹਾਲ ਹੋਊਗਾ। ਪਿਛਲੇ ਸਮਿਆਂ ਦੇ ਵਿੱਚ ਮੈਨੂੰ ਕਹਿਣ ਤੋਂ ਗੁਰੇਜ਼ ਨਹੀਂ ਵੀ ਬਿਜ਼ਨਸ ਨੂੰ ਤੇ ਕੀ ਡਿਵੈਲਪ ਕਰਨਾ ਸੀਗਾ, ਆਪਾਂ ਬਿਜ਼ਨਸਮੈਨਾਂ ਦੇ ਕੰਮਾਂ ਦੇ ਵਿੱਚ ਇੰਨੀ ਕੁ ਦਖਲਅੰਦਾਜ਼ੀ ਕਰ ਦਿੰਦੇ ਸੀ, ਇੰਨਾ ਕੁ ਡਰ ਡਰਾਵਾ ਪਾ ਦਿੰਦੇ ਸੀ ਕਿ ਉਹਦੇ ਪ੍ਰੋਫਿਟ ਦੇ ਵਿੱਚੋਂ ਰਾਜਨੀਤਿਕ ਲੋਕ ਉਹ ਪ੍ਰੋਫਿਟ ਦਾ ਹਿੱਸਾ ਆਪਣੀ ਜੇਬਾਂ 'ਚ ਲੈਂਦੇ ਸੀ।